ਹਲਕਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹਨ ਅਤੇ ਬੇਸ਼ੱਕ ਭਾਜਪਾ ਨੂੰ ਛੱਡ ਕੇ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਜਿੱਥੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਹੈ, ਉੱਥੇ ਹੀ ਕਾਂਗਰਸ ਦੇ ਵੱਲੋਂ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਉੱਥੇ ਹੀ Akali Dal ਨੇ ਵੀ ਐਡਵੋਕੇਟ Parupkar Singh Ghumman ਨੂੰ ਜਿਹੜਾ ਹੈ ਆਪਣਾ ਦਾਅ ਖੇਡਿਆ ਹੈ ਅਤੇ ਜਿਮਨੀ ਚੋਣਾਂ ਨੂੰ ਲੈ ਕੇ ਅਨਾਉਂਸਮੈਂਟ ਕੀਤੀ ਗਈ ਹੈ ਅਤੇ Akali Dal ਦੇ ਉਮੀਦਵਾਰ ਜਿਹੜੇ ਨੇ Parupkar Singh Ghumman ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਜਿੱਤ ਦਾ ਦਾਅਵਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਲੋਕਾਂ ਦੇ ਚੋਣ ਲੜਨੀ ਹੈ ਅਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ Akali Dal ਦੀ ਜਿੱਤ ਹੋਵੇਗੀ।
ਉਹਨਾਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਹੈ, ਉੱਨੀ ਤਰੀਕ ਨੂੰ ਕਿਹਾ ਕਿ ਵੋਟਾਂ ਬਣਨਗੀਆਂ। ਕਿਸ ਤਰ੍ਹਾਂ ਦੇ ਦਿਓ, ਕਿੰਨੀ ਕੁ ਤਿਆਰੀ, ਲੋਕਾਂ ਦੇ ਨਾਲ ਮੇਲ ਮਿਲਾਪ ਚੱਲ ਰਿਹਾ ਜੀ?
ਪਹਿਲੀ ਗੱਲ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਇਲੈਕਸ਼ਨ ਕਮਿਸ਼ਨ ਦਾ ਜਿਹਨੇ ਡੇਟ ਡਿਕਲੇਅਰ ਕੀਤੀ ਹੈ, ਕਿਉਂਕਿ ਬਹੁਤ ਦੇਰ ਤੋਂ ਇੱਕ ਉਮੀਦ ਸੀਗੀ ਕਿ ਇਲੈਕਸ਼ਨ ਜਿਹੜੀ ਟਾਈਮ ਸਿਰ ਹੋ ਜੂਗੀ, ਪਰ ਬਹੁਤ ਅਫਵਾਹ ਫੈਲਾ ਰਹੇ ਸੀਗੇ ਕਿ ਨਹੀਂ ਹੋਣੀ, ਪਰ ਮੈਨੂੰ ਯਕੀਨ ਸੀਗਾ ਕਿ ਇਲੈਕਸ਼ਨ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਟਾਈਮ ਤੇ ਕਰਾਊਗਾ। ਤਿਆਰੀ ਤਾਂ ਮੇਰਾ ਆਪਣਾ ਪਰਿਵਾਰ ਆ, ਮੈਂ ਆਪਣੀ ਤਿਆਰੀ ਕਦੀ ਕਰਨੀ, ਮੇਰੇ ਪਰਿਵਾਰ ਨੇ ਮੇਰੀ ਤਿਆਰੀ ਕਰ ਰਿਹਾ। ਜਿੰਨਾ ਪਰਿਵਾਰ ਦੇਖ ਰਹੇ ਹੋ ਤੁਸੀਂ, ਮੇਰਾ ਆਪਣਾ ਪਰਿਵਾਰ ਹੈਗਾ ਵਾ। ਅੱਜ ਵੀ ਹੁਣ ਭੋਗ ਤੇ ਆਏ ਹੈਗੇ, ਸਾਡੇ ਇੱਕ ਛੋਟੀ ਉਮਰ 'ਚ ਬੱਚੇ ਦੀ ਡੈਥ ਹੋ ਗਈ ਹੈਗੀ ਹੈ, ਉਹਦਾ ਅਫਸੋਸ ਕਰਨ ਆਏ ਆ, ਬੈਠੇ ਰਹੇ ਆ ਇੱਥੇ। ਇਹ ਪਰਿਵਾਰ ਜਿਹੜਾ ਤਿਆਰੀ ਇਹਨੇ ਕਰਨੀ ਹੈ, ਮੇਰੀ ਤਾਂ ਤਿਆਰੀ ਜਿਹੜੀ ਹੋਣੀ ਹੈ ਇਹਨਾਂ ਨੂੰ ਜਾ ਕੇ ਮਿਲਣਾ ਹੀ ਮਿਲਣੀ ਸੀਗੀ।
ਸਰ, ਸਮਾਂ ਕਿਵੇਂ ਦੇਖਦੇ ਹੋ? ਸਮਾਂ ਹੁਣ ਜਿਸ ਤਰੀਕੇ ਦੇ ਨਾਲ ਪਹਿਲਾਂ ਤੁਹਾਡੀ ਚੋਣ ਮੁਹਿੰਮ ਵੀ ਚੱਲਦੀ ਰਹੀ ਹੈ, ਤਾਂ ਹੁਣ ਅਨਾਉਂਸਮੈਂਟ ਹੋਈ ਹੈ, ਵੀਹ ਤੋਂ ਬਾਈ ਦਿਨ ਦਾ ਸਮਾਂ।
ਕਾਫੀ ਘੱਟ।
ਬਹੁਤ ਸਮਾਂ, ਬਹੁਤ ਸਮਾਂ, ਵੀਹ ਬਾਈ ਪੱਚੀ ਦਿਨ ਤੋਂ ਬਹੁਤ ਸਮਾਂ ਹੁੰਦਾ ਵਾ, ਕਿਉਂਕਿ ਸਮੇਂ ਨਾਲ ਨਹੀਂ ਹੁੰਦਾ ਹੈਗਾ, ਗੱਲ ਤਾਂ ਪਰਿਵਾਰ ਨਾਲ ਹੁੰਦੀ ਹੈ। ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈਗਾ, ਤੁਰਦਾ ਹੈਗਾ, ਤਾਂ ਸਮਾਂ ਸਾਨੂੰ ਪੰਜ ਸੱਤ ਦਸ ਦਿਨ ਦਾ ਹੀ ਬਹੁਤ ਹੈ। ਔਰ ਬੜਾ ਅੱਛੀ ਗੱਲ ਹੈ ਕਿ ਵੀਹ ਇੱਕੀ ਦਿਨ ਦਾ ਜਿਹੜਾ ਸਾਨੂੰ ਸਮਾਂ ਮਿਲਿਆ ਹੈਗਾ ਵਾ, ਅਸੀਂ ਇਹਦੇ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜੇ ਹੈਗੀ ਆ ਵਾਲੀ ਚੋਣ ਜਿਹੜੀ ਹੈਗੀ ਹੈ, ਇਹ ਜਿੱਤ ਕੇ ਜਿਹੜੀ ਹੈ ਸਾਡੇ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਝੋਲੀ ਪਾਵਾਂਗੇ, ਕਿਉਂਕਿ ਇਹ ਜਿੱਤ ਮੇਰੀ ਨਹੀਂ ਹੈਗੀ, ਇਹ ਜਿੱਤ ਲੁਧਿਆਣਾ ਪੱਛਮੀ ਦੀ ਹੈ ਔਰ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਸੋਚ ਦੀ ਹੈ, ਜਿਹੜੀ ਕਿ ਹੁਣ ਆਪਣੇ ਆਪ ਨੂੰ ਬਚਾ, ਆਪਣੀ ਔਲਾਦ ਨੂੰ, ਅਸੀਂ ਆਪਣੇ ਅੱਗੇ ਕੀ ਕਹਿੰਦੇ ਵੰਸ਼ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਧਰਤੀ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਇਹ ਸਭ ਦੀ ਜਿਹੜੀ ਸੋਚ ਹੈਗੀ ਹੈ, ਪੰਜਾਬ ਦੀ ਅਗਾਂਹਵਧੀ ਸੋਚ ਵਾਲੇ ਸਾਰੇ ਹੈਗੇ ਹਾਂ ਅਸੀਂ, ਤੇ ਇਹੀ ਜਿਹੜੀ ਉਮੀਦ ਕਰਦਾ ਹੈਗਾ ਕਿ ਸਾਰੇ ਰਲ ਮਿਲ ਕੇ ਵੋਟ ਪਾ ਕੇ ਇਹਨੂੰ ਜਿੱਤਾਂ, ਅਸੀਂ ਸਾਰੇ ਜਿੱਤਾਂਗੇ, ਇਕੱਲਾ ਮੈਂ ਨਹੀਂ ਜਿੱਤੂੰਗਾ, ਸਾਰੇ ਸਰ ਜਿੱਤਾਂਗੇ।
ਲੱਗਦਾ ਸਰ, ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਅਸੀਂ ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ।
ਤਿੰਨ ਸਾਲਾਂ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆਪਣੇ ਸਾਹਮਣੇ ਆ, ਲੋਕਾਂ ਲੋਕਾਂ ਦੇ ਸਾਹਮਣੇ ਆ। ਜੇ ਕੰਮ ਕੀਤੇ ਹੁੰਦੇ ਬੋਰਡ ਲਾਉਣ ਦੀ ਲੋੜ ਨਹੀਂ ਸੀ ਪੈਣੀ। ਔਰ ਆਸ਼ੂ ਜੀ ਦੇ ਜਿਹੜੇ ਕੰਮ ਹੈਗੇ ਆ, ਕਾਂਗਰਸ ਦੇ ਜਿਹੜੇ ਕੰਮ ਹੈਗੇ ਆ, ਉਹਨਾਂ ਦਾ ਵਿਜ਼ਨ ਇਹੀ ਹੈ ਕਿ ਸਾਢੇ ਨੌ ਸੌ ਕਰੋੜ ਦੇ ਕਰੀਬ ਕਹਿੰਦੇ ਮੈਂ ਸੁਣਦਾ ਪਿਆ, ਉਹ ਸੌ ਸਮਾਰਟ ਸਿਟੀ ਤੇ ਲਾਤਾ। ਮੈਨੂੰ ਤੁਸੀਂ ਸਾਢੇ ਨੌ ਸੌ ਕਰੋੜ ਦੇ ਦਿਓ, ਮੈਂ ਤੁਹਾਨੂੰ ਲੁਧਿਆਣੇ ਦੀ ਕਾਇਆ ਪਲਟ ਦਿੰਦਾ। ਗੱਲ ਇਦਾਂ ਹੈਗੀ ਹੈ ਕਿ ਗਿਆਰਾਂ ਸੌ ਕਰੋੜ ਦਾ ਸਾਡਾ ਬਜਟ ਹੈਗਾ ਵਾ ਸਾਰੀ ਕਾਰਪੋਰੇਸ਼ਨ ਦਾ, ਇਹ ਤਾਂ ਸਾਢੇ ਨੌ ਸੌ ਕਰੋੜ ਲੱਗਣਾ ਹੀ ਸਿਰਫ ਡਿਵੈਲਪਮੈਂਟ ਤੇ ਸੀਗਾ। ਇਹ ਤਾਂ ਨਾ ਤਨਖਾਹਾਂ, ਨਾ ਪੈਨਸ਼ਨਾਂ, ਨਾ ਕੁਝ ਹੋਰ। ਇੱਥੇ ਆ ਸਾਰਾ ਏਰੀਆ ਜਿਹੜਾ ਹੈਗਾ ਇਹਨਾਂ ਨੇ ਬੇਕਾਰ ਕਰਤਾ, ਲੋਕਾਂ ਨੂੰ ਇਹ ਹਾਲ ਕਰਤਾ ਕਿ ਲੋਕਾਂ ਨੂੰ ਸਾਹ ਲੈਣਾ ਔਖਾ ਹੋਇਆ। ਸੋ ਇਹ ਵਿਜ਼ਨਲੈਸ ਸਰਕਾਰ ਹੈਗੀ, ਇਹਨੇ ਸੋਚ।